ਸਤਜੁਗ ਵੀ ਧੰਨ ਹੈ, ਤ੍ਰੇਤਾ ਵੀ ਧੰਨ ਹੈ ਤੇ ਦੁਆਪਰ ਵੀ ਧੰਨ ਹੈ। ਪਰ ਤਿੰਨਾਂ ਯੁਗਾਂ ਵਿੱਚ ਕੋਈ ਪੈਗੰਬਰ, ਸਾਰੇ ਸਤਿਕਾਰਯੋਗ ਨੇ, ਪਰ ਕੋਈ ਪੈਗੰਬਰ ਇੱਥੋਂ ਤੱਕ ਸੁਣ ਲੋਗੇ, ਕੋਈ ਸ਼ਰਣੀ ਆਇਆ ਉਹਨੂੰ ਬਖਸ਼ ਦਿੱਤਾ। ਪਰ ਆ ਕਿਧਰ ਨਹੀਂ ਸੁਣੋਗੇ ਪੈਗੰਬਰ ਨੇ ਪਾਪੀ ਦਾ ਬੂਹਾ ਖੜਕਾਇਆ ਹੋਵੇ, ਬੂਹਾ ਖੋਲ ਤੈਨੂੰ ਤਾਰਨ ਆਇਆ। ਇਹ ਗੁਰੂ ਨਾਨਕ। ਕੋਈ ਖਲੋ ਕੇ ਦੱਸੇ, ਸੱਜਣ ਠੱਗ ਨੇ ਲੱਭਿਆ ਬਾਬੇ ਨੂੰ, ਭੂਮੀਏ ਚੋਰ ਨੇ ਲੱਭਿਆ, ਤੇ ਪਾਲਪੁਰ ਕੋੜੀ ਨੇ ਲੱਭਿਆ, ਨੂਰ ਸ਼ਾਹ ਨੇ ਲੱਭਿਆ, ਵਲੀ ਕੰਧਾਰੀ, ਉਹਨਾਂ ਥੋੜੀ ਲੱਭਿਆ ਬਾਬਾ ਜੀ ਕਿੱਥੇ ਹੈਗੇ। ਇਹ ਕਲਯੁਗ ਵਿੱਚ ਬਾਬੇ ਨਾਨਕ ਦੇ ਨਿਰਾਲੀ ਬਖਸ਼ ਹੈ। ਪਾਪੀ ਕੋਲ ਚੱਲ ਕੇ ਜਾਣਾ ਬੜੀ ਵੱਡੀ ਗੱਲ, ਉਹਦਾ ਬੂਹਾ ਖੜਕਾਣਾ, ਬੂਹਾ ਖੋਲ ਤੇਰੀ ਝੋਲੀ ਭਰ। ਦੂਸਰੀ ਬਾਤ ਨਿਰਾਲੀ, ਜਿਹਦਾ ਬੂਹਾ ਖੜਕਾ ਕੇ ਤਾਰਨ ਗਏ ਨੇ ਉਹਦਾ ਪਿਛਲਾ ਲੇਖਾ ਪੁੱਛਿਆ ਹੀ ਨਹੀਂ, ਗਿਆ ਕਿੱਥੇ, ਚਰਨਾਂ 'ਚ ਲੈ ਲਿਆ। ਤੀਜੀ ਬਾਤ ਨਿਰਾਲੀ ਸੁਣਿਓ, ਜਿਹਦਾ ਬੂਹਾ ਖੜਕਾਇਆ ਪਾਪੀ ਦਾ, ਜਿੰਨੂੰ ਦਾਤ ਪਾਪ ਬਖਸ਼ਿਆ ਉਹਨੂੰ ਕੱਲਾ ਪਾਪ ਨਹੀਂ ਬਖਸ਼ੇ, ਉਹਨੂੰ ਅੱਗੋਂ ਦਾਤਾਂ ਵੰਡਣ ਵਾਲਾ ਬਣਾ ਦਿੱਤਾ। ਇਹ ਬੜੀ ਵੱਡੀ ਗੱਲ ਹੈ। ਅੱਗੋਂ ਚਾਬੀਆਂ ਦੇ ਦਿੱਤੀਆਂ। ਹੁਣ ਨੂਰ ਸ਼ਾਹ ਨੇ ਤੇ ਕੋਠੇ ਭਰੇ ਪਏ ਸੀ, ਨੂਰ ਸ਼ਾਹ ਨੇ ਬੜਾ ਜਾਦੂਗਰ ਨਹੀਂ ਸੀ, ਸਭ ਕੁਝ ਭਰਿਆ। ਜਦੋਂ ਚਾਨਣਾ ਕਰਾਤਾ ਉਹਨੇ ਸਭ ਕੱਪੜੇ, ਲੋਈਆਂ, ਬਸਤਰ ਸਭ ਬਾਬਾ ਨਾਨਕ ਕਹਿੰਦਾ ਲੁਟਾ ਦੇ, ਘਰ ਲੁਟਾ ਦੇ, ਜੇ ਗੁਨਾਹ ਬਖਸ਼ਾਣਾ ਹੀ ਤੇ ਲੁਟਾ ਦੇ, ਜਿੰਨੇ ਲੋੜਵੰਦ ਆ ਨਾ ਸਭ ਕੁਝ ਢੇਰੀਆਂ ਲਾ ਦੇ, ਜਿਹਨੂੰ ਜੋ ਲੋੜ ਹੈ ਲਈ ਜਾਵੇ। ਉਹ ਸਭ ਕੁਝ ਜਦੋਂ ਉਹਨੇ ਲੁਟਾਤਾ ਨਾ, ਜਦੋਂ ਗਿਆਨ ਹੋ ਗਿਆ, ਉਸ ਤੋਂ ਬਾਅਦ ਕਹਿੰਦੇ ਹੁਣ ਇਸ ਘਰ ਨੂੰ ਧਰਮਸਾਲ ਬਣਾ ਦੇ। ਨੂਰ ਸ਼ਾਹ ਜਾਦੂਗਰ ਨਹੀਂ, ਉਹ ਜਦੋਂ ਧਰਮਸਾਲ ਬਣਾਤਾ, ਇਹ ਵੱਡੀ ਬਾਤ ਹੈ ਵੀ ਉਹਨੂੰ ਅੱਗੋਂ ਤਾਰਨ ਵਾਲੀ ਬਣਾਤਾ। ਗੱਜ ਕੇ ਆਖੋ ਸਤਿਨਾਮ। ਤੇਰੀ ਬਖਸ਼ ਨਿਰਾਲੀ, ਤੇਰੀ ਬਖਸ਼ ਨਿਰਾਲੀ, ਤੇਰੀ ਬਖਸ਼ ਨਿਰਾਲੀ, ਤੇਰੀ
ਬਖਸ਼ ਨਿਰਾਲੀ।
ਓਏ ਹੋਏ, ਤੇਰੀ
ਬਖਸ਼ ਨਿਰਾਲੀ, ਤੇਰੀ ਬਖਸ਼ ਨਿਰਾਲੀ।
ਤੁਧ ਭਾਵੈ ਤਾਂ ਬਖਸ਼ ਲੈ, ਖੋਟੇ ਸੰਗ ਖਰੇ। ਨਾਨਕ ਭਾਵੈ ਪਾਰਬ੍ਰਹਮ, ਪਾਹਨ ਨੀਰ ਤਰੇ।
ਓਏ, ਤੇਰੀ ਬਖਸ਼
ਨਿਰਾਲੀ, ਤੇਰੀ ਬਖਸ਼ ਨਿਰਾਲੀ।
ਪਾਹਣ ਕਦੀ ਨੀਰ ਤੇ ਤਰਦਾ ਨਹੀਂ, ਪਾਹਣ ਪੱਥਰ ਨੀਰ ਪਾਣੀ। ਤੁਧ ਭਾਵੇ ਤਾਂ ਪਾਰਬ੍ਰਹਮ, ਜੇ ਤੈਨੂੰ ਭਾ ਜੇ, ਤੂੰ ਪਾਹਣ ਨੀਰ ਤਰੇ, ਉਹ ਵੀ ਤਾਰ ਸਕਦਾ। ਤੇਰੀ ਛਿੰਨ ਦੀ ਨਜ਼ਰ ਉਹ ਛਾਬਾ ਵੱਡਾ ਭਾਰਾ। ਤੇਰੀ ਬਖਸ਼ ਨਿਰਾਲੀ, ਤੇਰੀ
ਬਖਸ਼ ਨਿਰਾਲੀ।
ਓਏ ਹੋਏ, ਤੇਰੀ
ਬਖਸ਼ ਨਿਰਾਲੀ, ਤੇਰੀ ਬਖਸ਼ ਨਿਰਾਲੀ।